ਸਾਧ ਸੰਗਤ ਜੀ, ਜੋ ਸਮਾਂ ਬਹੁਤ ਕੀਮਤੀ ਹੈ, ਸਮੇਂ ਦੇ ਪ੍ਰਾਨੀ ਕਈ ਸਮੇਂ ਕੀਮਤੀ ਦਾ ਪਰਾ ਲਾਹਾ ਲੈ ਜਾਂਦੇ ਹਨ। ਸੋ ਲਾਹਾ ਲੈਣਾ ਵੀ ਚਾਹੀਦਾ, ਲਾਹਾ ਖੱਟਣਾ ਵੀ ਚਾਹੀਦਾ, ਪਰ ਜਿਹੜਾ ਲਾਭ ਹੈ, ਲਾਭ ਲਾਭ ਸਭ ਤੋਂ ਵੱਡਾ ਹੈ, ਲਾਭ ਵੀ ਖੱਟਣਾ ਚਾਹੀਦਾ। ਲਾਭ ਹੁਣ ਦੋ ਤਰ੍ਹਾਂ ਦਾ ਹੋ ਗਿਆ, ਮਾਇਆ ਦਾ ਲਾਭ ਹੋ ਗਿਆ, ਲਾਲਚ ਹੋ ਗਿਆ, ਇੱਕ ਹੰਕਾਰ ਹੋ ਗਿਆ। ਇਹਨਾਂ ਦੇ ਨਾਲ ਜੇ ਤਿੰਨੇ ਚੀਜ਼ਾਂ ਦਾ ਤਿਆਗ ਕਰਨਾ ਤਾਂ ਉਹ ਕਿਵੇਂ ਹੋਊਗਾ? ਉਹ ਇਸ ਤਰ੍ਹਾਂ ਹੋਊਗਾ, ਤਿੰਨੇ ਚੀਜ਼ਾਂ ਦਾ ਤਿਆਗ, ਗੁਰਬਾਣੀ ਨਾਲ ਜੁੜੋ, ਗੁਰਬਾਣੀ ਦੇ ਅਰਥਾਂ ਨੂੰ ਪੜ੍ਹੋ, ਗੁਰਬਾਣੀ ਦੀਆਂ ਵਿਚਾਰਾਂ ਨੂੰ ਵਿਚਾਰੋ, ਫਿਰ ਇਹ ਲਾਭ ਤੋਂ ਛੁਟਕਾਰਾ ਹੋ ਜਾਂਦਾ ਹੈ। ਮਾਇਆ ਜਿਹੜੀ, ਮਾਇਆ ਤੋਂ ਬਿਨਾਂ ਕਾਰੋਬਾਰ ਵੀ ਨਹੀਂ ਚੱਲਦੇ, ਉਹ ਵੀ ਜ਼ਰੂਰੀ ਹੈ, ਪਰ ਹੰਕਾਰ ਦਾ ਜਿਹੜਾ ਲਾਲਚ ਹੈ, ਹੰਕਾਰ ਦਾ ਜਿਹੜਾ ਲੋਭ ਹੈ, ਉਹਨੂੰ ਮਾਰਨਾ ਚਾਹੀਦਾ। ਸਾਧ ਸੰਗਤ ਜੀ, ਮਾਇਆ ਤੋਂ ਬਿਨਾਂ ਤਾਂ ਆਪਾਂ ਨੂੰ ਸਰਦਾ ਹੀ ਨਹੀਂ ਹੁੰਦਾ, ਕਿਸੇ ਨੂੰ ਵੀ ਨਹੀਂ ਸਰਦਾ। ਜੋ ਹੰਕਾਰੀ ਪੁਰਸ਼ ਹੁੰਦਾ, ਉਹ ਇੱਕ ਸਮੇਂ ਉਸ ਉਤਲੇ ਪਰਮਾਤਮਾ ਨੂੰ ਵੀ ਭੁੱਲ ਜਾਂਦਾ ਹੈ। ਜੋ ਸਮਾਂ ਆਉਂਦਾ, ਉਹ ਹੰਕਾਰੀ ਪੁਰਸ਼ ਤੇ ਵੀ ਆਊਗਾ, ਉਹ ਸਾਧ ਤੇ ਵੀ ਆਊਗਾ। ਪਰ ਉਹ ਸਮਾਂ ਕਿਹੜਾ, ਜਿਸ ਟਾਈਮ ਆਪਾਂ ਉਰੋਂ ਚੋਲਾ ਛੱਡ ਕੇ ਚਲੇ ਜਾਣਾ ਹੈ, ਇੱਥੇ ਮਾਇਆ ਦੀਆਂ ਗੱਠਾਂ ਬੰਨ੍ਹਣੀਆਂ ਨੇ, ਉਹ ਇੱਥੇ ਹੀ ਛੱਡ ਜਾਂਗੇ। ਪਰ ਬੰਦਾ ਮੁੱਠੀਆਂ ਮੀਚ ਕੇ ਆਉਂਦਾ, ਖਾਲੀ ਹੱਥ ਚਲਿਆ ਜਾਂਦਾ, ਪਰ ਉੱਥੇ ਨਾਲ ਕੁਛ ਨਹੀਂ ਜਾਂਦਾ। ਨਾਲ ਕੀ ਜਾਣਾ? ਗੁਰਬਾਣੀ। ਜਿੰਨੀ ਸੁਣ ਲਾਂਗੇ, ਜਿੰਨੀ ਪੜ੍ਹ ਲਾਂਗੇ, ਉਨੀ ਗੁਰਬਾਣੀ ਨਾਲ ਜਾਊਗੀ, ਤਾਂ ਹੋਰ ਕੋਈ ਚੀਜ਼ ਨਹੀਂ ਆਪਣੇ ਨਾਲ ਜਾਂਦੀ, ਨਾ ਧੀਆਂ ਨਾ ਪੁੱਤਰ। ਆ ਇਸ ਤਰ੍ਹਾਂ ਹੀ ਡੱਲੇ ਨੇ ਵਿਚਾਰ ਕੀਤੀ ਗੁਰੂ ਸਿੰਘ ਗੁਰੂ ਗੋਬਿੰਦ ਸਿੰਘ ਜੀ ਨਾਲ, ਗੁਰੂ ਜੀ ਤੁਹਾਡੇ ਤੇ ਇੰਨੇ ਇੰਨੇ ਭਾਰੀ ਮੁਸੀਬਤਾਂ ਪਈਆਂ ਨੇ, ਤੁਸੀਂ ਮੈਨੂੰ ਸੁਨੇਹਾ ਕਾਹਤੋਂ ਨਹੀਂ ਲਾਇਆ? ਗੁਰੂ ਸਾਹਿਬ ਕਹਿਣ ਲੱਗੇ, ਡੱਲਿਆ ਕੋਈ ਗੱਲ ਨਹੀਂ, ਕਿਤੇ ਸਮਾਂ ਆਊਗਾ ਤਾਂ ਤੈਨੂੰ ਸੁਨੇਹਾ ਜ਼ਰੂਰ ਲਾਵਾਂਗੇ। ਤਾਂ ਕੀ ਹੋਇਆ ਜੀ, ਇੱਕ ਸ਼ਰਧਾਲੂ ਗੁਰੂ ਦਾ ਰਾਈਫਲ ਬਣਾਈ ਉਹਨੇ, ਰਾਈਫਲ ਬਣਾ ਕੇ ਉਹ ਰਾਈਫਲ ਗੁਰੂ ਜੀ ਨੂੰ ਭੇਟਾ ਕਰਨ ਆ ਗਿਆ। ਜਿਸ ਟਾਈਮ ਰਾਈਫਲ ਭੇਟਾ ਕਰੀ ਤਾਂ ਹੁਣ ਡੱਲੇ ਨੂੰ ਕਿਹਾ, ਡੱਲਿਆ ਲਿਆ ਭਾਈ, ਜਿਹੜੇ ਤੇਰੇ ਸਿੰਘ ਨੇ, ਜਿਹੜੇ ਤੇਰੇ ਫੌਜੀ ਨੇ, ਲਿਆ ਉਹਨਾਂ ਨੂੰ ਹੁਣ ਆਪਾਂ ਆਹ ਬੰਦੂਕ ਪਰਖਣੀ ਹੈ, ਉਹਨਾਂ ਨੂੰ ਲਿਆ ਦੋ ਜਣਿਆਂ ਨੂੰ, ਕਿਹੜੇ ਕਿਹੜੇ ਆਉਣਗੇ। ਡੱਲਾ ਬੜੀ ਖੁਸ਼ੀ ਨਾਲ ਗਿਆ। ਡੱਲੇ ਨੇ ਵਿਚਾਰ ਲਾਈ ਵੀ ਆਪਣੇ ਫੌਜੀ ਨੇ, ਆਪਣੇ ਹੁਕਮ ਦੇ ਵਿੱਚ ਚੱਲਦੇ ਨੇ, ਆਪਾਂ ਨੂੰ ਕਿਹੜਾ ਜਵਾਬ ਦੇਊਗਾ, ਜਿਹਨੂੰ ਮਰਜ਼ੀ ਆਪਾਂ ਕਹਿ ਦਈਏ ਉਸੇ ਨੇ ਤੁਰ ਪੈਣਾ।
ਗਿਆ ਜੀ, ਜਾ ਕੇ ਕਿਹਾ, ਫੌਜੀਓ, ਅੱਜ ਗੁਰੂ ਸਾਹਿਬ ਨੇ ਤੁਹਾਨੂੰ ਦੋ ਬੰਦਿਆਂ ਨੂੰ ਬੁਲਾਇਆ, ਕੋਈ ਸ਼ਰਧਾਲੂ ਰਾਈਫਲ ਦੇ ਗਿਆ, ਉਹ ਰਾਈਫਲ ਗੁਰੂ ਸਾਹਿਬ ਨੇ ਤੁਹਾਡੇ ਤੇ ਪਰਖਣੀ ਹੈ। ਉਹ ਚਲੇ ਗਏ ਆਪੋ ਆਪਦੇ ਕਮਰਿਆਂ 'ਚ। ਉਹਨਾਂ ਨੇ ਫਿਰ ਇੱਕ ਸਾਰਿਆਂ ਨੇ ਇਕੱਠੀ ਹੋ ਕੇ ਵਿਚਾਰ ਲਾਈ। ਕਹਿੰਦੇ ਪਹਿਲਾਂ ਤਾਂ ਡੱਲੇ ਦਾ ਦਿਮਾਗ ਖਰਾਬ ਹੈ, ਉਦੋਂ ਬਾਅਦ ਕਹਿੰਦੇ ਗੁਰੂ ਸਾਹਿਬ ਵੀ ਬਸ ਇਹੋ ਜਿਹੇ ਨੇ, ਉਹ ਵੀ ਜਿੱਧਰ ਨੂੰ ਕਹਦੇ ਕੋਈ ਉੱਧਰ ਨੂੰ ਲੱਗ ਜਾਂਦਾ। ਜੇ ਗੁਰੂ ਸਾਹਿਬ ਨੇ ਰਾਈਫਲ ਪਰਖਣੀ ਹੈ, ਕਿਸੇ ਜਾਨਵਰ ਤੇ ਪਰਖੇ, ਕਿਸੇ ਪੰਛੀ ਤੇ ਪਰਖੇ, ਕਿਸੇ ਲੋਹੇ ਦੇ ਡੱਬੇ ਤੇ ਪਰਖੇ, ਉਹ ਕਿਉਂ ਐਵੇਂ ਜਾਨ ਗਮਾਉਣ ਲੱਗਿਆ? ਪਰ ਗੁਰੂ ਸਾਹਿਬ ਦੀਆਂ ਜਾਨਾਂ ਨੂੰ ਕੌਣ ਜਾਣਦਾ? ਉਹਨਾਂ ਦੇ ਕੌਤਕ ਤੇ ਜਿਹੜੇ ਉਹ ਵੱਖਰੇ ਸੀ। ਫੇਰ ਕੀ ਹੋਇਆ? ਉਸ ਤੋਂ ਬਾਅਦ ਡੱਲੇ ਨੂੰ ਜਦੋਂ ਸਾਰੇ ਫੌਜੀਆਂ ਨੇ ਜਵਾਬ ਦੇਤਾ, ਕੋਈ ਨਹੀਂ ਫੌਜੀ ਆਇਆ ਹੈਗਾ, ਕੋਈ ਨਹੀਂ ਉਹਦਾ ਜਵਾਨ ਆਇਆ ਹੈਗਾ। ਫਿਰ ਡੱਲਾ ਮੂੰਹ ਜਿਹਾ ਲਟਕਾ ਕੇ ਗੁਰੂ ਸਾਹਿਬ ਕੋਲੇ ਜਾ ਰਿਹਾ ਹੈ। ਕਹਿੰਦਾ, ਕਿਉਂ ਭਾਈ ਡੱਲਿਆ, ਤੇਰੇ ਫੌਜੀ ਆਏ ਨਹੀਂ? ਡੱਲਾ ਹੁਣ ਅੱਗੋਂ ਕੀ ਜਵਾਬ ਦੇਵੇ, ਜਦੋਂ ਠੋਕਵਾਂ ਜਵਾਬ ਤਾਂ ਉੱਧਰੋਂ ਮਿਲ ਗਿਆ। ਚੱਲ ਕਹਿੰਦਾ, ਡੱਲਿਆ ਕੋਈ ਗੱਲ ਨਹੀਂ, ਜੇ ਤੇਰੇ ਫੌਜੀ ਜਵਾਬ ਦੇ ਗਏ ਤਾਂ ਕੋਈ ਗੱਲ ਨਹੀਂ, ਜਾ ਲੰਗਰ ਦੇ ਵਿੱਚ ਦੋ ਬੰਦੇ ਨੇ, ਜਿਹੜੇ ਨੂੰ ਮਰਜ਼ੀ ਕਹਿ ਦੇਈਂ, ਉਹੀ ਕਹਿਣਗੇ ਅਸੀਂ ਆਵਾਂਗੇ। ਨਰਧੀਰ ਸਿੰਘ ਤੇ ਇੱਕ ਸੀ ਉਹਦਾ ਪੁੱਤਰ। ਪੁੱਤਰ ਭਾਂਡਿਆਂ ਦੀ ਸੇਵਾ ਕਰ ਰਿਹਾ ਸੀ, ਜਿਵੇਂ ਗੁਰੂ ਘਰ ਚ ਆਮ ਸੰਗਤਾਂ ਕਰਦੀਆਂ ਨੇ। ਜਿਹੜਾ ਪਿਓ ਤੀ ਉਹ ਆਟਾ ਗੁੰਨਣ ਲੱਗ ਰਿਹਾ ਸੀ। ਡੱਲੇ ਨੇ ਕਿਹਾ, ਕਹਿੰਦਾ ਸਿੰਘੋ, ਤੁਹਾਨੂੰ ਦੋ ਜਣਿਆਂ ਨੂੰ ਗੁਰੂ ਸਾਹਿਬ ਨੇ ਬੁਲਾਇਆ। ਕਹਿੰਦੇ ਜੀ ਚਲੋ। ਆ ਗਏ ਗੁਰੂ ਦੇ ਪਾਸ। ਹਾਂ ਜੀ ਗੁਰੂ ਜੀ, ਆਗਿਆ। ਕਹਿੰਦਾ ਭਾਈ ਕੋਈ ਸ਼ਰਧਾਲੂ ਤੁਹਾਨੂੰ ਪਤਾ ਹੀ ਹੈ ਵੀ ਰਾਈਫਲ ਦੇ ਗਿਆ ਸੀ ਆਪਾਂ ਨੂੰ। ਕਹਿੰਦੇ ਹਾਂਜੀ। ਕਹਿੰਦਾ ਉਹ ਰਾਈਫਲ ਪਰਖਣੀ ਹੈ। ਕਹਿੰਦੇ ਵਾਹ ਜੀ ਵਾਹ, ਇਹੀ ਜਿਹੀ ਸੇਵਾ ਕਿੱਥੇ ਮਿਲਦੀ ਹੈ। ਪਿਓ ਉਹ ਤੋਂ ਮੂਹਰੇ ਜਾਵੇ, ਪਿਓ ਪੱਗ ਬੰਨ੍ਹ ਰਿਹਾ ਤੀ, ਉਤਰੇ ਹੀ ਪੱਗ ਬੰਨ੍ਹਦਾ ਬੰਨ੍ਹਦਾ ਅੱਧ ਵਿਚਾਲੇ ਹੀ ਲੈ ਕੇ ਆ ਗਿਆ। ਉਹ ਇੱਕ ਜਿਹੜਾ ਆਟਾ ਗੁੰਨ ਰਿਹਾ ਤੀ, ਉਹ ਆਟਾ ਗੁੰਨਦਾ ਗੁੰਨਦਾ ਹੱਥ ਲਿਬੜੇ ਹੋਈ ਆ ਗਿਆ। ਕਹਿੰਦਾ ਵਾਹ ਜੀ ਵਾਹ, ਮੌਕਾ ਮਿਲ ਗਿਆ। ਜਦੋਂ ਉਹ ਕਹੇ ਮੇਰੇ ਗੋਲੀ ਮਾਰ, ਉਹ ਕਹੇ ਮੇਰੇ ਗੋਲੀ ਮਾਰ, ਮਾਰਨੀ ਤਾਂ ਕਿਸੇ ਨੇ ਤੀ ਦੀ। ਉਹ ਜਦੋਂ ਉੱਤੇ ਹੋਇਆ ਕਰਨ, ਗੁਰੂ ਸਾਹਿਬ ਰਾਈਫਲ ਤਾਹਾਂ ਚੱਕਿਆ ਕਰਨ, ਉਹ ਬੈਠਿਆ ਕਰਨ, ਉੱਚੇ ਹੋਇਆ ਕਰਨ, ਰਾਈਫਲ ਥੱਲੇ ਕਰਿਆ ਕਰੇ। ਕਹਿੰਦੇ ਗੁਰੂ ਸਾਹਿਬ ਜੀ ਨਿਸ਼ਾਨਾ ਲਾਓ। ਕਹਿੰਦੇ ਕੋਈ ਨਹੀਂ ਭਾਈ ਲਾਵਾਂਗੇ। ਜਦੋਂ ਸਮਾਂ ਲੰਘਦਾ ਜਾਈ ਗਿਆ ਜਾਈ ਗਿਆ, ਗੁਰੂ ਸਾਹਿਬ ਕਹਿੰਦਾ ਬਸ ਇੰਨੀ ਓ ਗੱਲ ਤੀ। ਬਾਅਦ ਚ ਫਿਰ ਵਿਚਾਰ ਹੁੰਦੀ ਆ ਡੱਲੇ ਨਾਲ।
ਕਿਉਂ ਡੱਲਿਆ? ਇਹ ਮੇਰੇ ਫੌਜੀ ਨੇ। ਦੇਖਿਆ ਮੇਰੇ ਫੌਜੀਆਂ ਦਾ ਦਿਲ ਕਿੰਨਾ ਕਿੰਨਾ ਇਹਨਾਂ ਨੇ ਕੁਰਬਾਨੀ ਦੇਣ ਨੂੰ ਅੱਜ ਤਿਆਰ ਨੇ ਇਹ। ਸੋ ਇੰਨਾ ਕੁ ਸਮਾਂ ਇਜਾਜ਼ਤ ਦਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ। ਜ਼ਿੰਦਗੀ ਰਵਾਏਗੀ, ਹਾਏ ਹਾਏ ਕਰਾਏਗੀ। ਸਰੀਰ ਦਾ ਬਲਵਾਨ ਹੋਣਾ ਹੋਰ ਗੱਲ ਹੈ, ਮਨ ਦਾ ਤਗੜਾ ਹੋਣਾ ਪਏਗਾ। ਮਨ ਕਦੀ ਬੁੱਢਾ ਨਹੀਂ ਹੁੰਦਾ, ਸਰੀਰ ਬੁੱਢਾ ਹੋ ਰਿਹਾ ਹੈ। ਜਵਾਨ ਸ ਜਵਾਨ ਹੰਕਾਰ ਉਹਦਾ, ਤਨ ਦਾ ਮਰਨਾ ਹੋਰ ਹੈ, ਮਨ ਦਾ ਮਰਨਾ ਹੋਰ ਹੈ। ਸੋ ਗੁਰਬਾਣੀ ਵਿਚਾਰਨੀ ਪਏਗੀ, ਪੜ੍ਹਨੀ ਪਏਗੀ, ਫਿਰ ਅਸੀਂ ਪਰੇਸ਼ਾਨ ਨਾ ਹੋਵਾਂਗੇ। ਖੋਜਣਾ ਪਏਗਾ। ਭਾਗ ਤੀਜਾ, ਜੋ ਮੰਗੈ ਤੋ ਮੰਗਣ ਮੰਗੈ ਬੀਆ, ਜਾਂ ਤੇ ਕੁਸ਼ਲ ਨ ਕਾਹੂ ਥੀਆ। ਜੋ ਮੰਗਣਾ ਹੈ, ਜੋ ਮੰਗੈ ਤੋ ਮੰਗਣ ਬੀਆ, ਜਾਂ ਤੇ ਕੁਸ਼ਲ ਨ ਕਾਹੂ ਥੀਆ। ਦੋ ਕੁ ਮਿੰਟ ਕਹਿੰਦਾ ਹੈ ਚੜ੍ਹਦੀ ਕਲਾ, ਜਦੋਂ ਕੋਲ ਬੈਠਦੇ ਆ ਨਾ, ਫਿਰ ਦੁੱਖ ਦੀਆਂ ਪੰਡਾਂ ਖੋਲ ਲੈਂਦਾ ਹੈ। ਨੜਿਨਵੇਂ ਪੁਆਇੰਟ ਨੌ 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 ਸਾਰਾ ਸਰੀਰ ਤੇ ਮਨ ਦਾ ਖੇਲ ਹੈ। ਪਰਮੇਸ਼ਰ ਨੇ ਸਾਨੂੰ ਧਿਆਨੇ ਲਾਇਆ ਹੈ। ਪਹਿਲਾਂ ਅਸੀਂ ਖਿਡੌਣਿਆਂ ਨਾਲ ਖੇਡਣ ਲੱਗ ਪਏ, ਵੱਡੇ ਹੋ ਕੇ ਅਸਲੀ ਚੀਜ਼ਾਂ ਨਾਲ ਖੇਡਣ ਲੱਗ ਪਏ। ਇਹ ਪੰਜਾਂ ਤੱਤਾਂ ਨੂੰ ਸਮਝਣਾ ਸੀ, ਕਾਮ, ਕ੍ਰੋਧ, ਮੋਹ, ਹੰਕਾਰ। ਇਹ ਇਹ ਸਾਡਾ ਫਿਊਟ ਸੀ, ਇਹ ਤਾਕਤ ਸੀ। ਸੋ ਕਹਿੰਦੇ ਤਨ 'ਚ ਤਨ ਮਰ ਜਾਂਦਾ ਹੈ, ਇਹ ਮਰਦਾ ਹੈ ਹੰਕਾਰ ਨਹੀਂ, ਹੰਕਾਰ ਦੀ ਮੌਤ ਨਹੀਂ ਹੁੰਦੀ। ਲੋਭ ਮਰਦਾ, ਹਮੇਸ਼ਾ ਲੋਭ ਜਵਾਨ ਹੁੰਦਾ ਹੈ। ਬੱਚੇ ਨੂੰ ਲੋਭ ਕੀ ਹੈ? ਬੱਚੇ ਨੂੰ ਲੋਭ ਖਾਣ ਪੀਣ ਦਾ ਹੈ, ਖੇਡਣ ਦਾ ਹੈ। ਜਿਉਂ ਜਿਉਂ ਵੱਡਾ ਹੁੰਦਾ ਹੈ ਲੋਭ ਵੱਧਦਾ ਹੈ। ਪਰ ਤਨ ਦਾ ਮਰਨਾ ਹੋਰ ਗੱਲ ਹੈ, ਮਨ ਦਾ ਮਰਨਾ ਹੋਰ ਗੱਲ ਹੈ। ਸੰਤ ਕੌਣ ਹੈ? ਜਿਹਨੇ ਮਨ ਨੂੰ ਕਾਬੂ ਕਰ ਲਿਆ ਹੈ। ਸੋ ਤਨ ਜਿਹੜੀ ਮਰਜ਼ੀ ਉਮਰ 'ਚ ਹੈ, ਪਰ ਉਹ ਲੋਭ ਕਰਦਾ ਹੈ। ਉਹ ਪਹਿਲੇ ਮਹਾਂਪੁਰਸ਼ ਇੱਥੇ ਜੋ ਬਾਬਾ ਫੁੱਲ ਜੀ ਸੀ, ਫੁੱਲ ਟੋਕਰੀ ਭਰਦੇ ਸੀ, ਕਹਿੰਦੇ ਉਹ ਸੰਤਰਿਆਂ ਦੀ ਛਿੱਲੜਾਂ ਚੱਕੋ, ਕਿਉਂਕਿ ਉਹ ਤੇ ਆਪ ਤਾਂ ਘੱਟ ਹੀ ਛਕਦੇ ਸੀ। ਕਹਿੰਦੇ ਸੰਗਤ ਕਹੇਗੀ ਇਹ ਸੰਤ ਇਹ ਫਲ ਫਰੂਟ ਬਹੁਤ ਖਾਂਦੇ ਹਨ, ਫਟਾਫਟ ਚੱਕੋ। ਸੋ ਭੁੱਲਣਾ ਇਹ ਸਾਡੀ ਫਿਤਰਤ ਹੈ, ਪਰ ਗੁਆਚੀ ਚੀਜ਼ ਲੱਭੇ ਨਾ ਲੱਭੇ। ਤਿਸ ਕੋ ਵਾਹ ਵਾਹ ਜੇ ਵਾਟ ਦਿਖਾਵੈ, ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੈ, ਤਿਸ ਕੋ ਵਾਹ ਵਾਹ ਜੇ ਮੇਲ ਮਿਲਾਵੈ। ਮਿਲਿਆ ਹੋਇਆ ਮਿਲਾ ਸਕਦਾ ਹੈ। ਪੈਸੇ ਬਿਨਾਂ ਸੌਦਾ ਨਹੀਂ ਮਿਲਣਾ, ਜਹਾਜ਼ ਤੋਂ ਬਿਨਾਂ ਸਮੁੰਦਰ ਨਹੀਂ ਪਾਰ ਹੋਣਾ, ਰਸਤੇ ਤੋਂ ਬਿਨਾਂ ਕਿਤੇ ਪਹੁੰਚਣਾ ਨਹੀਂ। ਮਨ ਦੀ ਤਾਕਤ ਬਹੁਤ ਹੈ। ਹੁਣ ਹੀ ਜੋ ਯੂ ਐਸ ਏ ਕਹਿਣਾ ਚਾਹਾਂਗਾ, ਉੱਥੇ ਸੁਰਤੀ ਚਲੀ ਜਾਏਗੀ। ਸੁਰਤ ਚੇਲਾ ਹੈ, ਸ਼ਬਦ ਗੁਰੂ ਹੈ। ਸੋ ਨਕਲੀ ਗੁਰੂ ਵੀ ਹੁੰਦਾ ਹੈ। ਹਾਂ, ਜਦੋਂ ਅਸਲੀ ਚੀਜ਼ ਬਣਦੀ ਹੈ, ਨਕਲ ਬਣ ਕੇ ਤਿਆਰ ਆ ਜਾਂਦੀ ਹੈ। ਸੋ ਇਹ ਲੋਕ ਪਰਲੋਕ ਕੀ ਹੈ? ਸੋ ਲੋਕ ਜੋ ਅਸੀਂ ਵੇਖ ਰਹੇ ਹਾਂ ਅੱਖਾਂ ਨਾਲ, ਪਰਲੋਕ ਇੱਕ ਦਿਨ ਸੁਧਾਰ ਜਾਣਾ ਹੈ। ਪੂਰੇ ਗੁਰੂ ਦੇ ਪੂਰੇ ਚੇਲੇ ਹੋਣਗੇ। ਸੋ ਅਧੂਰੇ ਗੁਰੂ ਦੇ ਕੋਈ ਵੀ ਦਹੀਂ ਵੀ ਜਮਾਣਾ ਹੈ, ਉਸਤਾਦ ਦੀ ਲੋੜ ਹੈ, ਗੁਰੂ ਦੀ ਲੋੜ ਹੈ। ਅਕਲ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਣਾ। ਸੋ ਇਹ ਲੋਭ ਮਰ ਜਾਣਾ, ਹੰਕਾਰ ਮਰ ਜਾਣਾ। ਕਿੰਨੀ ਤਪੱਸਿਆ ਕਿੰਨੀ ਕੀਤੀ, ਕਿੰਨਾ ਜਪ ਤਪ ਕੀਤਾ। ਹਾਰਡ ਵਰਕ ਕਰਨੀ ਪਏਗੀ, ਮੁਸ਼ੱਕਤ ਘੱਲਣੀ ਪਏਗੀ, ਮਿਹਨਤ ਕਰਨੀ ਪਏਗੀ। ਫਿਰ ਸੋਚ ਸੋਚ ਅਸੀਂ ਪੈਸੇ ਲਾਵਾਂਗੇ, ਹਰਾਮ ਦੇ ਪੈਸੇ। ਕਹਿੰਦੇ ਚੰਡੀਗੜ੍ਹ ਘਰ, ਚੰਡੀਗੜ੍ਹ ਘਰ ਲੈਣਾ ਸੌਖਾ ਨਹੀਂ, ਦੋ ਨੰਬਰਾਂ 'ਚ ਹੀ ਗਿਆ ਹੈ ਪੈਸੇ। ਤਨਖਾਹ ਲੱਖ ਰੁਪਇਆ, ਉੱਪਰੋਂ ਕਰੋੜਾਂ ਰੁਪਏ ਬੈਗ ਭਰ ਭਰ ਲਏ। ਚੰਡੀਗੜ੍ਹ ਦੀ ਰਿਹਾਇਸ਼ ਠੀਕ ਹੈ, ਚਲੋ ਪੰਜੇ ਉਂਗਲਾਂ ਬਰਾਬਰ ਨਹੀਂ। ਸੋ ਦਸ ਪਰਸੈਂਟ ਵੀਹ ਪਰਸੈਂਟ ਇਮਾਨਦਾਰ ਲੋਕ ਹਨ, ਪਰ ਚੰਡੀਗੜ੍ਹ ਘਰ ਲੈਣਾ ਕੋਈ ਇੱਕ ਕਮਾਈ ਨਾਲ ਨਹੀਂ ਲਿਆ ਗਿਆ। ਸੋ ਇਹ ਔਨਲਾਈਨ ਹੈ, ਜਿਹੜਾ ਬੀਜ ਬੀਜਣਾ ਉਹੀ ਵੱਢਣਾ ਪਏਗਾ। ਬੱਚੇ ਸਾਡੇ ਬੱਚਿਆਂ 'ਤੇ ਅਸਰ ਪਏਗਾ ਸਾਡਾ ਹਰਾਮ ਦੀ ਕਮਾਈ ਨਾਲ। ਹੱਕ ਦੀ ਕਮਾਈ ਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਮਿਹਨਤ ਕਰਨੀ ਇਹੀ ਸਾਨੂੰ ਸਿੱਖਿਆ। ਜਿਵੇਂ ਵਿਦੇਸ਼ ਵਾਲੇ ਕਰਦੇ ਹਨ, ਸਾਰੇ ਕੰਮ ਆਪਣੇ ਕਰਦੇ ਹਨ, ਅਸੀਂ ਪਾਣੀ ਲੈ ਕੇ ਪੀ ਵੀ ਨਹੀਂ ਸਕਦੇ। ਸੋ ਆਪਣੇ ਆਪ ਤੋਂ, ਮੈਂ ਆਪਣੇ ਆਪ ਨੂੰ ਸਾਰਿਆਂ ਤੋਂ ਜਾਣਦਾ ਹਾਂ। ਮੈਂ ਸੁਧਰ ਗਿਆ, ਦੁਨੀਆ ਸੁਧਰ ਗਈ। ਮੇਰੇ ਵਾਸਤੇ ਵੀਡੀਓ ਹਨ। ਸੋ ਮੈਂ ਆਪਣੇ ਵਿਗੜੇ ਹੋਏ ਹਾਥੀ ਨੂੰ, ਬਾਂਦਰ ਦੀ ਨਿਆਈ ਨੂੰ, ਇਹ ਜਿਵੇਂ ਨੀਵੇਂ ਪਾਸੇ ਪਾਣੀ ਜਾ ਰਿਹਾ ਹੈ, ਮਨ ਹਮੇਸ਼ਾ ਨੀਵੇਂ ਪਾਸੇ ਜਾਂਦਾ ਹੈ। ਇਹ ਨਦੀਨ ਜਿਹੜਾ ਹੈ, ਜਿਹੜੇ ਔਗਣ ਹਨ, ਇਹ ਬੀਜੇ ਨਹੀਂ ਜਾਂਦੇ, ਆਪਣੇ ਆਪ ਹੀ ਉੱਗਦੇ ਹਨ। ਸੋ ਇਹ ਸੂਰਾ ਬਣਨਾ ਪਏਗਾ, ਭਗਤ ਬਣਨਾ ਪਏਗਾ। ਇਹ ਇੱਕ ਗੁਰਮਤਿ ਹੈ, ਇੱਕ ਸਿੱਖ ਬਣਨਾ ਪਏਗਾ, ਅਸੀਂ ਸਿੱਖਿਆ ਲੈਣੀ ਹੈ ਜੀ। ਇੱਕ ਘੱਟ ਚੁਰਾਸੀ ਲੱਖ ਜੂਨ ਪਰਮੇਸ਼ਰ ਨੇ ਸਾਨੂੰ ਸਮਝਾਉਣ ਲਈ ਬਣਾਈ ਹੈ। ਸੋ ਅਸੀਂ ਬੰਦੇ ਹਾਂ। ਇਹ ਆ ਉੱਪਰ ਖੋਪਰੀ ਦਾ ਰਸ ਹੈ, ਇਹ ਹੋਰ ਇੱਕ ਘੱਟ ਚੁਰਾਸੀ ਲੱਖ ਜੂਨ ਨੂੰ ਉਹਨਾਂ ਦਾ ਇੱਦਾਂ ਸਵਾਦ ਨਹੀਂ, ਜਿਵੇਂ ਕੂਕਰ ਹੈ ਉਹ ਤੇ ਚਟਪਟ ਸਭ ਖਾਈ ਜਾਂਦਾ ਹੈ। ਇਹ ਖੋਪਰੀ ਦਾ ਸਵਾਦ ਹੈ, ਸਪੈਸ਼ਲ ਜੀ ਬਣਾਈ, ਅੱਖਾਂ, ਨਿੱਕਾ ਨਿੱਕਾ ਅੰਗ ਪ੍ਰੰਗ ਪੁੱਤਰ ਬਣਾ ਕੇ ਸਾਨੂੰ ਪਰਮੇਸ਼ਰ ਨੇ ਭੇਜਿਆ ਹੈ। ਉਹ ਸਾਡਾ ਮਾਤਾ ਹੈ, ਪਿਤਾ ਹੈ। ਸੋ ਇਹ ਸ਼ਬਦ ਕੀ ਹੈ? ਸ਼ਬਦ ਗੁਰੂ ਹੈ। ਗੁਰੂ ਹਵਾ ਨਾਲ ਸਾਰਾ ਖੇਲ ਚੱਲ ਰਿਹਾ ਹੈ। ਪੰਜਾਂ ਤੱਤਾਂ ਨੂੰ ਸਮਝਣਾ ਪਏਗਾ। ਬਾਹਰਲੇ ਦੇਸ਼ਾਂ ਨੇ ਪੰਜਾਂ ਤੱਤਾਂ ਨੂੰ ਸਮਝ ਕੇ ਵੱਡੇ ਬਿਜ਼ਨਸਮੈਨ ਬਣੇ ਹਨ। ਸੋ ਅਸੀਂ ਵੀ ਇਹ ਪੰਜਾਂ ਤੱਤਾਂ ਨੂੰ ਸਮਝ ਕੇ, ਸਾਰਾ ਪੰਜਾਂ ਦਾ ਹੀ ਖੇਲ ਹੈ ਜੀ। ਹੋ ਸਕਦਾ ਛੇਵਾਂ ਤੱਤ ਆ ਜੇ, ਖੋਜ 'ਚ ਖੋਜਣਾ ਪਏਗਾ, ਫਿਰ ਪਰੇਸ਼ਾਨ ਨਾ ਹੋਵਾਂਗੇ। ਦਾਸ ਤੋਂ ਬਹੁਤ ਹੀ ਗਲਤੀਆਂ ਹੋ ਰਹੀਆਂ ਹਨ, ਮੂਰਖ ਜਿਹਾ ਦਾਸ ਹੈ, ਬਖਸ਼ ਲੈਣਾ ਜੀ। ਹੱਥ ਜੋੜ ਕੇ ਬੇਨਤੀ ਹੈ, ਬਖਸ਼ ਲੈਣਾ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਗ ਤੇਗ ਫਤਿਹ।